ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਆ ਵਾਹਗਾ ਬਾਰਡਰ ਤੇ ਅੰਮ੍ਰਿਤਸਰ ਤੋਂ ਅੱਜ ਚੱਲੇ ਆ ਲਾਹੌਰ, ਤੇ ਪਹਿਲੀ ਵਾਰ ਖੁਸ਼ੀ ਇਕੱਲੇ ਗਏ ਸੀਗੇ ਤੇ ਜਦੋਂ ਫਸਟ ਟਾਈਮ ਗਏ ਉਸ ਤੋਂ ਬਾਅਦ ਮੈਂ ਤੇ ਖੁਸ਼ੀ ਗਏ, ਤੇ ਇਸ ਵਾਰ ਅਸੀਂ ਪੂਰੇ ਪਰਿਵਾਰ ਦੇ ਨਾਲ ਦਰਸ਼ਨਾਂ ਲਈ, ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਲਈ ਨਨਕਾਣਾ ਸਾਹਿਬ ਤੇ ਉਧਰ ਨੂੰ ਜਾ ਰਹੇ ਹਾਂ। ਇਹ ਸਾਡਾ ਪੂਰੀ ਫੈਮਿਲੀ ਹੈ ਜੀ, ਤੇ ਇਹ ਇਹਨਾਂ ਦੇ ਕਰਮ ਨੇ, ਦੇਖੋ ਪਹਿਲੀ ਵਾਰੀ ਇਹ ਗਏ ਸੀ।
ਪਹਿਲੀ ਵਾਰੀ ਮੈਂ ਇਕੱਲੀ ਗਈ ਸੀ, ਫਿਰ ਅਸੀਂ ਦੋ ਜਾਣੇ ਗਏ, ਹੁਣ ਚਾਰ ਦੀ ਬਜਾਏ ਅਸੀਂ ਛੇ ਦੀ ਬਜਾਏ ਅਸੀਂ ਬਾਰਾਂ ਜਾਣੇ, ਬਾਰਾਂ ਜਾਣੇ ਜਾ ਰਹੇ ਹਾਂ।
ਦੇਖੋ ਇਹ ਸਾਡਾ ਸਾਰਾ ਪਰਿਵਾਰ ਹੈ, ਚਾਚੇ ਤਾਏ ਨਾਲ ਪਿੰਡ ਦੀ ਸੰਗਤ। ਉਹ ਉਧਰ ਪਾਲੀ ਬਾਈ, ਕਿਵੇਂ ਹੋ ਜੀ? ਇਹ ਸਾਰਾ ਦੇਖੋ ਜਥਾ ਅੱਜ ਕ੍ਰਾਸ ਕਰ ਰਿਹਾ ਜੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਦੇ ਲਈ, ਤੇ ਸੰਗਤ ਵਾਹਵਾ ਜ਼ਿਆਦਾ। ਤੇ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦਿਖਾਉਂਦੇ ਰਹਿਣਾਗਾ ਲਹਿੰਦੇ ਪੰਜਾਬ ਦੇ ਜਿਹੜੇ ਗੁਰਧਾਮ ਹੈ ਤੇ ਜਾਂ ਫਿਰ ਪਿੰਡ ਹੈ। ਇਹਨਾਂ ਦਾ ਜਿਹੜਾ ਜਥੇ ਵਾਲਾ ਵੀਜ਼ਾ, ਸਾਡਾ ਪਹਿਲਾਂ ਓਪਨ ਵੀਜ਼ਾ। ਅਸੀਂ ਓਪਨ ਵੀਜ਼ੇ ਤੇ ਅਸੀਂ ਥੋੜਾ ਜ਼ਿਆਦਾ।